ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸਮਾਣਾ ਦੇ ਨਮਾਦਾਂ ਵਿੱਚ ਗੁੱਗਾ ਮਾੜੀ ਦੇ ਗੁੱਗਾ ਜ਼ਹਿਰ ਪੀਰ ਜੀ ਦੇ ਮੇਲੇ ਚੱਲ ਰਹੇ ਹਨ, ਜੋ ਕਿ ਚੌਦਾਂ ਤਰੀਕ, ਚੌਦਾਂ, ਪੰਦਰਾਂ ਤੇ ਸੋਲਾਂ ਤਰੀਕ ਤੋਂ ਹਨ, ਜੋ ਕਿ ਅੱਜ ਸ਼ੁਰੂਆਤ ਹੋ ਚੁੱਕੀ ਹੈ, ਜਿੱਥੇ ਕਿ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਹਨ, ਜਿੱਥੇ ਤੁਸੀਂ ਦੇਖ ਸਕਦੇ ਹੋ ਉਹਨਾਂ ਵੱਲੋਂ ਬਾਬਾ ਜੀ ਦੇ ਨਮਸਤਕ ਹੋਏ ਜਾ ਰਹੇ ਨੇ ਤੇ ਮੱਥਾ ਟੇਕਿਆ ਜਾ ਰਿਹਾ, ਜਿਸ ਦੇ ਉਹਨਾਂ ਦੇ ਨਾਲ ਵਿਕਰਮ ਸਿੰਘ ਨਕਟੇ ਬਲਾਕ ਇੰਚਾਰਜ ਅਤੇ ਭਵਾਨੀਗੜ੍ਹ ਦੇ ਹਲਕੇ ਦੇ ਇੰਚਾਰਜ ਸੁਖਮਨ ਸਿੰਘ ਬਾਲਦੀਆ ਅਤੇ ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਸਰਪੰਚ ਚੰਨੋ ਅਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਆਗੂ ਨਜ਼ਰ ਆ ਰਹੇ ਹਨ, ਜਿੱਥੇ ਬਾਬਾ ਜੀ ਤੋਂ ਨਮਸਤਕ ਹੋ ਕੇ ਮੱਥਾ ਟੇਕਦੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਦੇ ਨਾਲ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵਿਸ਼ੇਸ਼ ਤੌਰ ਤੇ ਸੇਵਾਦਾਰਾਂ ਨਾਲ, ਜਿੱਥੇ ਉਹਨਾਂ ਵੱਲੋਂ ਗੱਲਬਾਤ ਕੀਤੀ ਜਾ ਰਹੀਆਂ ਹਨ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤੇ ਜਾ ਰਹੇ ਹਨ। ਉਹਨਾਂ ਦੇ ਨਾਲ ਸਮੂਹ ਆਗੂ ਵੀ ਨਜ਼ਰ ਆ ਰਹੇ ਹਨ, ਤਸਵੀਰਾਂ ਵਿੱਚ ਦੇਖ ਸਕਦੇ ਹੋ, ਅਤੇ ਉਹਨਾਂ ਗੁੱਗਾ ਮਾੜੀ ਨਮਾਦਾ ਦੇ ਵਿੱਚ ਪਹੁੰਚੇ ਹੋਏ ਹਨ, ਜਿੱਥੇ ਉਹਨਾਂ ਦੇ ਨਾਲ ਪਹੁੰਚੇ ਹੋਏ ਹਨ ਆਮ ਆਦਮੀ ਪਾਰਟੀ ਦੇ ਵਰਕਰ, ਜਿੱਥੇ ਉਹਨਾਂ ਨੇ ਬਾਬਾ ਜੀ ਤੋਂ ਆਸ਼ੀਰਵਾਦ ਲਿਆ ਅਤੇ ਇਸ ਮੌਕੇ ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ। ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਵਿਸ਼ੇਸ਼ ਤੌਰ ਤੇ ਨਮਾਜ਼ਾਂ ਦੇ ਗੁੱਗਾ ਮਾੜੀ ਤੇ ਪਹੁੰਚੇ ਹਨ, ਜਿੱਥੇ ਕਿ ਉਹ ਨਮਸਤਕ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਲੈ ਰਹੇ ਹਨ ਅਤੇ ਇਸ ਮੌਕੇ ਤੇ ਸਮੂਹ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨ ਕੀਤੇ ਜਾ ਰਹੇ ਹਨ ਅਤੇ ਇਸ ਮੌਕੇ ਉਹਨਾਂ ਦੇ ਨਾਲ ਸਮੂਹ ਪਾਰਟੀ ਦੇ ਵਰਕਰ ਖੜੇ ਨਜ਼ਰ ਆ ਰਹੇ ਹਨ। ਠੀਕ ਹੈ ਜੀ, ਬਾਬਾ ਕੁਛ ਨਹੀਂ ਹੁੰਦਾ, ਵਾਧੂ ਆ, ਵਾਧੂ। ਮੈਡਮ, ਅੱਜ ਨਮਾਜ਼ਾਂ ਦੇ ਮੇਲੇ ਦੀ ਸ਼ੁਰੂਆਤ ਅਸੀਂ ਪਹੁੰਚੋ, ਕੀ ਕਹੋਗੇ ਤੁਸੀਂ?
ਅ, ਬਿਲਕੁਲ, ਅ, ਬਹੁਤ ਹੀ ਕਰਮ ਵਾਲੇ ਵਡਭਾਗੇ ਆਪਣੇ ਆਪ ਨੂੰ ਸਮਝਦੇ ਆ ਕਿ ਅੱਜ ਅ, ਗੁੱਗਾ ਮਾੜੀ ਜਿਹੜਾ ਇੱਥੇ ਨਤਮਸਤਕ ਹੋਣ ਦਾ ਸੁਭਾਗ ਮਿਲਿਆ। ਬਹੁਤ ਹੀ ਇਲਾਕੇ ਦੇ ਲੋਕਾਂ ਦੀ ਜਿਹੜੀ ਸ਼ਰਧਾ ਹੈਗੀ ਆ ਬਚਪਨ ਤੋਂ, ਕਿਉਂਕਿ ਸਾਡਾ ਆਪਣਾ ਇਲਾਕਾ ਹੈਗਾ, ਬਚਪਨ ਤੋਂ ਹੀ ਦੇਖਦੇ ਆ ਕਿ ਬ- ਬੜੀ ਦੂਰੋਂ ਦੂਰੋਂ ਜਿਹੜੀ ਸੰਗਤ ਇੱਥੇ ਆ ਕੇ ਨਤਮਸਤਕ ਹੁੰਦੀ ਹੈ। ਗੁੱਗਾ ਜ਼ਾਹਿਰ ਪੀਰ ਦੀ ਜਿਹੜੀ ਅ, ਜਿਹੜੇ ਚਾਰ ਦਿਨ ਦੀ ਜਿਹੜੀ ਚੌਕੀ ਆ, ਲੋਕ ਜਿਹੜੇ ਭਰਨ ਆ ਰਹੇ ਨੇ। ਸੋ ਸਾਰੀ ਕਮੇਟੀ ਆ, ਬ- ਪ੍ਰਬੰਧਕ ਕਮੇਟੀ ਸਾਰੇ ਨਾਲ ਖੜੇ ਨੇ, ਸੈਕਟਰੀ ਸਾਹਿਬ, ਖਜ਼ਾਨਚੀ। ਸੋ ਬਹੁਤ ਹੀ ਮਾਣ ਸਨਮਾਨ ਮਿਲਿਆ, ਬਹੁਤ ਸਤਿਕਾਰ ਮਿਲਿਆ ਔਰ ਮੈਂ ਜਿੰਨੀ ਵੀ ਸੰਗਤ ਆਈ ਹੈ, ਮੈਂ ਤਾਂ ਇਹੀ ਅਰਦਾਸ ਬੇਨਤੀ ਕਰਦੀ ਹਾਂ ਕਿ ਗੁੱਗਾ ਪੀਰ ਸਾਰਿਆਂ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਪੂਰੀਆਂ ਕਰਨ ਤੇ ਸਾਰੇ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ ਜਿਹੜੀ ਵਰਤਾਉਣ।